ਪੀਰ ਆ, ਪੈਗੰਬਰ ਹੈ, ਕੋਈ ਮਹਾਤਮਾ ਰਿਸ਼ੀ ਜਨ ਹੈ। ਤੇ ਮਹਾਰਾਜਿਆਂ ਦੇ ਨੇਤਰਾਂ ਦੇ ਵਿੱਚੋਂ ਬੈਰਾਗ ਟਿਪ ਟਿਪ ਚੋ ਰਿਹਾ ਸੀ। ਲਗਾਤਾਰ ਪੰਜ ਘੰਟੇ, ਪੰਜ ਘੰਟੇ ਬਾਬਾ ਮੀਹਾ ਸਿੰਘ ਜੀ ਨੇ ਸਮਾਧੀ ਨਾ ਖੋਲੀ। ਪੰਜ ਘੰਟਿਆਂ ਦੇ ਬਾਅਦ ਜਦੋਂ ਸਤਿਗੁਰਾਂ ਨੇ ਸਮਾਧੀ ਖੋਲੀ, ਪਹਿਲਾ ਬਚਨ ਕੀ ਆਇਆ ਵੀ ਸਾਨੂੰ ਭਭੌਰ ਸਾਹਿਬ ਲੈ ਚੱਲੋ, ਭਭੌਰ ਸਾਹਿਬ ਲੈ ਚੱਲੋ। ਮਹਾਰਾਜ ਜੀ ਇਉਂ ਬਚਨ ਕਰ ਰਹੇ ਸੀ। ਜਿਹੜੇ ਵਿਹੰਗਮ ਸੀ, ਪਿਆਰ ਵਾਲੇ ਸੇਵਾਦਾਰ ਸਤਿਗੁਰਾਂ ਦੇ ਨਾਲ ਰਹਿੰਦੇ, ਉਹਨਾਂ ਨੇ ਵੀਲ ਚਹਿਲ ਤੇ ਬਹਾ ਕੇ ਮਹਾਰਾਜਿਆਂ ਨੂੰ ਨਾ ਜਦੋਂ ਬਾਹਰ ਰੋਡ ਤੇ ਲੈ ਕੇ ਆਏ, ਉੱਥੋਂ ਮਹਾਰਾਜ ਨੇ ਇਸ਼ਾਰਾ ਕਰਿਆ, ਸਾਨੂੰ ਸਤਲੁਜ ਲੈ ਚੱਲੋ, ਸਾਨੂੰ ਜਮਨਾ ਲੈ ਚੱਲੋ, ਸਾਨੂੰ ਸਤਲੁਜ ਲੈ ਚੱਲੋ, ਸਾਨੂੰ ਜਮਨਾ ਲੈ ਚੱਲੋ। ਉਸ ਤੋਂ ਬਾਅਦ ਜਿਹੜੇ ਵਿਹੰਗਮ ਸੀ ਉਹਨਾਂ ਨੇ ਵੀਲ ਚਹਿਲ ਉਧਰ ਨੂੰ ਮੋੜ ਲਈ। ਜਦੋਂ ਉਧਰ ਨੂੰ ਜਾਣ ਲੱਗੇ, ਬਾਬਾ ਜੀ ਨੇ ਫਿਰ ਰੋਕ ਦਿੱਤਾ। ਬਾਬਾ ਮੀਹਾ ਸਿੰਘ ਜੀ ਨੇ ਨੈਣਾਂ ਦੇ ਵਿੱਚੋਂ ਬੈਰਾਗ ਮਹਾਰਾਜਿਆਂ ਦੇ ਚੋ ਰਿਹਾ ਸੀ ਟਿਪ ਟਿਪ। ਫਿਰ ਮਹਾਰਾਜ ਨੇ ਇਹ ਬਚਨ ਕਹੇ, ਸਾਨੂੰ ਨੰਦ ਨਗਰੀ ਲੈ ਚੱਲੋ, ਅਸੀਂ ਸ਼ੇਰਪੁਰੇ ਜਾਣਾ ਚਾਹੁੰਦੇ ਹਾਂ, ਅਸੀਂ ਪ੍ਰਤਾਪਪੁਰੇ ਜਾਣਾ ਚਾਹੁੰਦੇ ਹਾਂ, ਸਾਨੂੰ ਉੱਥੇ ਲੈ ਚੱਲੋ। ਤੇ ਮਹਾਰਾਜ ਜੇ ਦਿਲ ਦੀ ਰਜ਼ਾ ਸੀ ਕੋਈ ਨਹੀਂ ਸੀ ਜਾਣਦਾ। ਆਓ ਉਹ ਸਮੇਂ ਦਾ ਸੀ ਜਥੇ ਤੋਂ ਸੁਣੋ। ਮਹਾਰਾਜ ਜੀ ਕਹਿੰਦੇ ਮੈਨੂੰ ਜਮਨਾ ਲੈ ਚੱਲੋ, ਮੈਨੂੰ ਸਤਲੁਜ ਲੈ ਚੱਲੋ, ਮੈਨੂੰ ਸ਼ੇਰਪੁਰੇ ਲੈ ਚੱਲੋ, ਮੈਨੂੰ ਨੰਦ ਨਗਰੀ ਲੈ ਚੱਲੋ, ਮੈਨੂੰ ਪ੍ਰਤਾਪਪੁਰੇ ਲੈ ਚੱਲੋ। ਜਿਹੜੇ ਮਹਾਰਾਜ ਦੇ ਮਨ ਦੀ ਭਾਵਨਾ ਕੋਈ ਨਹੀਂ ਸੀ ਜਾਣ ਸਕਦਾ, ਉਹ ਸਮੇਂ ਦਾ ਸੀ ਗੁਰਜੰਟ ਸਿੰਘ ਦੇ ਜਥੇ ਤੋਂ ਹੈ। ਇਉਂ ਸੁਣੋ ਜੀ।
ਇੰਨਾ ਰਿੰਗ ਰੋਡ ਦੇ ਉੱਤੇ ਚਰਨ ਪਵਾਏ ਨੇ, ਘੁੰਮੀ ਨੇ ਦਿੱਲੀ ਸਾਰੀ ਮੁਖੋਂ ਫਰਮਾਏ ਨੇ। ਧਿਆਨ ਗੁਰੂ ਨਾਨਕ ਜੀ ਦਾ ਬਾਬਾ ਜੀ ਧਰਦੇ ਨੇ, ਮਰਜ਼ੀ ਦੇ ਮਾਲਕ ਸਾਧੂ ਚਾਹੁੰਦੇ ਸੋ ਕਰਦੇ ਨੇ, ਮਰਜ਼ੀ ਦੇ ਮਾਲਕ ਸਾਧੂ।
ਵਾਪਸ ਆ ਗਏ ਠਾਠ ਤੇ ਆਪਣੇ ਟਿਕਾਣੇ ਜੀ, ਮਿੱਠਾ ਕਰ ਮੰਨ ਲੈਂਦੇ ਨੇ ਪ੍ਰਭੂ ਦੇ ਭਾਣੇ ਜੀ। ਲੱਗੀ ਸੀ ਸੁੰਨ ਸਮਾਧੀ, ਨੈਣੋਂ ਜਲ ਝਰਦੇ ਨੇ, ਮਰਜ਼ੀ ਦੇ ਮਾਲਕ ਸਾਧੂ ਚਾਹੁੰਦੇ ਸੋ ਕਰਦੇ ਨੇ, ਮਰਜ਼ੀ ਦੇ ਮਾਲਕ ਸਾਧੂ।
ਆ ਫਿਰ ਕੁਲ ਦਿੱਲੀ ਦੀ ਸੀ ਕੀਤੀ ਪਰਕਰਮਾ ਹੈ, ਜਗਤ ਸਵਾ ਨ ਲੋਚੇ ਜੈਸੇ ਵਿਸ਼ਵਕਰਮਾ ਹੈ। ਚੰਦਰ ਤੋਂ ਸੀਤਲ ਹਿਰਦੇ, ਚੰਦਰ ਤੋਂ ਸੀਤਲ ਹਿਰਦੇ, ਫਿਰਦੇ ਦੁੱਖ ਹਰਦੇ ਨੇ। ਮਰਜੀ ਦੇ ਮਾਲਕ ਸਾਧੂ ਚਾਹੁੰਦੇ ਸੋ ਕਰਦੇ ਨੇ, ਮਰਜੀ ਦੇ ਮਾਲਕ ਸਾਧੂ।
ਹੋ ਚੱਲੋ ਬਪੌਰ ਸਾਹਿਬ ਨੂੰ, ਸੱਦਾ ਦਰਗਾਹੀ ਐ। ਜਮੁਨਾ ਦੇ ਤੱਟ ਤੇ ਜਾਣਾ ਹੁਕਮ ਇਲਾਹੀ ਐ। ਜਮੁਨਾ ਤੇ ਪਹੁੰਚ ਜਾਣ ਦਾ ਹੁਕਮ ਇਲਾਹੀ ਐ। ਕਿਰਪਾ ਗੁਰੂ ਨਾਨਕ ਜੀ ਦੀ, ਕਿਰਪਾ ਗੁਰੂ ਨਾਨਕ ਜੀ ਦੀ, ਪੱਥਰ ਵੀ ਤਰਦੇ ਨੇ। ਮਰਜੀ ਦੇ ਮਰਜੀ ਦੇ ਮਾਲਕ ਸਾਧੂ ਚਾਹੁੰਦੇ ਸੋ ਕਰਦੇ ਨੇ, ਮਰਜੀ ਦੇ ਮਾਲਕ ਸਾਧੂ।
ਹੋ ਕਰਦਾ ਚਿੱਤ ਜਾਈਏ ਛੇਤੀ ਸਤਲੁਜ ਦੇ ਤੱਟ ਵਿਖੇ, ਸ਼ੇਰਪੁਰ ਨਗਰੀ ਚੱਲਦੀ ਬੰਦਗੀ ਦੀ ਹੱਟ ਵਿਖੇ। ਵਾਸੀ ਪ੍ਰਤਾਪਪੁਰੇ ਦੇ, ਵਾਸੀ ਪ੍ਰਤਾਪਪੁਰੇ ਦੇ, ਰੂਪ ਹੋਏ ਹਰਦੇ ਨੇ। ਮਰਜੀ ਦੇ ਮਾਲਕ ਸਾਧੂ ਚਾਹੁੰਦੇ ਸੋ ਕਰਦੇ ਨੇ, ਮਰਜੀ ਦੇ ਮਾਲਕ ਸਾਧੂ।
ਹਉ ਤੱਕੇ ਸਰੂਪ ਤਿੰਨੇ ਹੀ ਲੰਗਰ ਵਿੱਚ ਆਏ ਨੇ। ਨਾਨਕ ਗੁਰੂ ਨੰਦ ਸਿੰਘ ਬਾਬਾ ਸ਼ਰਧਾ ਨਾਲ ਲਾਏ ਨੇ। ਸਾਡੇ ਸਰੂਪ ਤੇ ਪਾਉਣੇ ਚਾਹੀਦੇ ਪਰਦੇ ਨੇ। ਮਰਜੀ ਦੇ ਮਾਲਕ ਸਾਧੂ ਚਾਹੁੰਦੇ ਸੋ ਕਰਦੇ ਨੇ, ਮਰਜੀ ਦੇ ਮਾਲਕ ਸਾਧੂ।
ਉਹ ਛੱਪੜੀ ਥਾਂ ਪਾ ਸਕਦੀ ਨਾ ਗਹਿਰੇ ਦਰਿਆਵਾਂ ਦੀ, ਜਿੱਥੋਂ ਦੀ ਗਏ ਚੱਲ ਕੇ ਤੂੜੀ ਉਹ ਰਾਮਾਂ ਦੀ। ਮਿਲ ਜਾਵੇ ਪ੍ਰੀਤ ਸੰਦਲਾ, ਮਿਲ ਜਾਵੇ ਪ੍ਰੀਤ ਸੰਦਲਾ, ਜਾਂਦੇ ਦੁੱਖ ਹਰਦੇ ਨੇ। ਮਰਜੀ ਦੇ ਮਾਲਕ ਸਾਧੂ ਚਾਹੁੰਦੇ ਸੋ ਕਰਦੇ ਨੇ, ਮਰਜੀ ਦੇ ਮਾਲਕ ਸਾਧੂ।